ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਕਛਹਿਰੇ ਦੀ ਕਟਾਈ ਤੇ ਸਿਲਾਈ ਕਰਾਂਗੇ, ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਅਗਰ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਦੇਖੋ, ਆਪਣੇ ਕੋਲ ਇਹ ਕਛਹਿਰਿਆਂ ਦਾ ਕੱਪੜਾ ਆ, ਠੀਕ ਹੈ ਜੀ। ਕਛਹਿਰਿਆਂ ਦਾ ਕੱਪੜਾ ਆਪਾਂ ਨੇ ਕੰਨੀ ਵਾਲੀ ਸਾਈਡ ਤੋਂ ਆਪਾਂ ਲੰਬਾਈ ਲਾਵਾਂਗੇ, ਠੀਕ ਹੈ ਜੀ। ਆਪਣੇ ਕੋਲੇ ਜਿਹੜੀ ਕਛਹਿਰੇ ਦੀ ਲੰਬਾਈ ਉਹ ਆਪਣੇ ਕੋਲੇ ਬਾਰਾਂ ਇੰਚ ਤਿਆਰ ਆ। ਚੌੜਾਈ ਦੇ ਵਿੱਚ ਆਪਣੇ ਕੋਲ ਕਛਹਿਰਾ ਜਿਹੜਾ ਖੁੱਲ੍ਹਾ ਹੁੰਦਾ ਉਹ ਆਪਣੇ ਕੋਲ ਅਠਾਈ ਇੰਚ ਤੇ ਮੂਹਰੀ ਆਪਣੇ ਕੋਲੇ ਦਸ ਇੰਚ, ਠੀਕ ਹੈ ਜੀ। ਤੇ ਆਸਣ ਆਪਣੇ ਕੋਲੇ ਗਿਆਰਾਂ ਇੰਚ, ਠੀਕ ਹੈ ਜੀ। ਸਭ ਤੋਂ ਪਹਿਲਾਂ ਦੇਖੋ, ਆਪਾਂ ਨੇ ਕੰਨੀ ਵਾਲੀ ਸਾਈਡ ਤੋਂ ਆਪਾਂ ਲੰਬਾਈ ਲਾਉਣੀ ਆ। ਜਿਵੇਂ ਆਪਣੇ ਕੋਲੇ ਬਾਰਾਂ ਇੰਚ ਲੰਬਾਈ ਤਿਆਰ ਆ, ਆਪਾਂ ਨੇ ਇਹਨੂੰ ਛੇ ਇੰਚ ਵੱਧ ਲੈਣਾ ਆ, ਠੀਕ ਹੈ ਜੀ। ਛੇ ਇੰਚ ਵੱਧ ਲਾ ਕੇ ਆਪਾਂ ਇਹਦਾ ਇੱਦਾਂ ਕਰਕੇ ਆਪਾਂ ਨਿਸ਼ਾਨ ਲਾ ਲਿਆ। ਕੰਨੀ ਵਾਲੀ ਸਾਈਡ ਤੋਂ ਅਠਾਰਾਂ ਇੰਚ ਦਾ ਨਿਸ਼ਾਨ ਲਾ ਲਿਆ, ਬਾਰਾਂ ਤੇ ਛੇ ਅਠਾਰਾਂ ਇੰਚ, ਠੀਕ ਹੈ ਜੀ। ਛੇ ਇੰਚ ਵੱਧ ਲਗਾ ਕੇ ਇਸ ਤਰ੍ਹਾਂ ਆਪਾਂ ਇਹਨੂੰ ਡਬਲ ਕਰ ਲਿਆ। ਦੇਖੋ, ਕੱਪੜਾ ਮੈਂ ਸਾਰਾ ਖੋਲ੍ਹਿਆ ਹੋਇਆ ਆ, ਦੋਨਾਂ ਸਾਈਡਾਂ ਤੇ ਕੰਨੀਆਂ ਨੇ, ਠੀਕ ਹੈ ਜੀ। ਤੇ ਹੁਣ ਇਹ ਆਪਣਾ ਆ ਗਿਆ ਇੱਦਾਂ ਅਠਾਰਾਂ ਇੰਚ, ਆਪਾਂ ਡਬਲ ਕਰਕੇ ਉਹਨੂੰ ਡਬਲ ਕੱਪੜਾ ਰੱਖ ਲਿਆ, ਠੀਕ ਹੈ ਜੀ। ਦੇਖੋ, ਹਲੋ ਅਠਾਰਾਂ ਇੰਚ ਆਪਣੀ ਇਹ ਲੰਬਾਈ ਦਾ ਨਿਸ਼ਾਨ, ਠੀਕ ਹੈ ਜੀ। ਹੁਣ ਆਪਾਂ ਲਾਵਾਂਗੇ ਚੌੜਾਈ, ਠੀਕ ਹੈ ਜੀ। ਚੌੜਾਈ ਆਪਣੇ ਕੋਲੇ ਹੈਗੀ ਆ ਅਠਾਈ ਇੰਚ, ਇਹਦੇ 'ਚ ਆਪਾਂ ਦੋ ਇੰਚ ਐਡ ਕਰਨਾ, ਤੀਹ ਇੰਚ, ਠੀਕ ਹੈ ਜੀ। ਅਠਾਈ ਔਰ ਦੋ ਤੀਹ। ਆਪਾਂ ਇਸ ਤਰ੍ਹਾਂ ਚੌੜਾਈ ਦਾ ਨਿਸ਼ਾਨ ਜਦੋਂ ਲਗਾਉਣਾ ਆ, ਆਪਾਂ ਇੱਦਾਂ ਇੱਕ ਕੋਰਨਰ ਤੋਂ, ਮਤਲਬ ਕਿਸੇ ਵੀ ਕੋਰਨਰ ਤੋਂ ਇੱਕ ਤੋਂ ਆਪਾਂ ਨੇ ਇੱਦਾਂ ਨਾ ਇੰਚੀ ਟੇਪ ਰੱਖ ਲੈਣਾ। ਜਿੱਥੇ ਆਪਣਾ ਤੀਹ ਇੰਚ ਆ ਗਿਆ, ਦੇਖੋ, ਉੱਥੇ ਆਪਾਂ ਇੱਦਾਂ ਨਿਸ਼ਾਨ ਲਗਾ ਲਿਆ, ਠੀਕ ਹੈ ਜੀ। ਇਹ ਆਪਾਂ ਜਿਹੜੀ ਆਪਾਂ ਝੋਲੀ ਬਣਾਉਂਦੇ ਆ, ਠੀਕ ਹੈ ਜੀ, ਉਹ ਆਪਾਂ ਕੱਪੜਾ ਉਤਾਰਨਾ ਆ, ਠੀਕ ਹੈ। ਇਹ ਹੋ ਗਿਆ ਆਪਣੀ ਚੌੜਾਈ, ਇੱਥੇ ਆ ਗਿਆ ਆਪਣਾ ਸਾਢੇ ਚੌਵੀ, ਠੀਕ ਹੈ ਜੀ। ਤੇ ਸਾਢੇ ਚੌਵੀ ਆਪਣਾ ਇੱਧਰ ਹੋ ਗਿਆ, ਠੀਕ ਹੈ ਜੀ। ਇਹ ਹੋ ਗਿਆ ਆਪਣਾ ਚੌੜਾਈ ਦਾ ਕੱਪੜਾ, ਠੀਕ ਹੈ ਜੀ। ਨਿਸ਼ਾਨ ਆਪਾਂ ਲਗਾ ਲਿਆ ਸੀ ਤੇ ਹੁਣ ਆਪਾਂ ਇਹ ਝੋਲੀ ਇਸ ਤਰ੍ਹਾਂ ਕਰਕੇ ਕੱਟ ਲੈਣੀ ਆ, ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਇਹ ਆਪਣਾ ਮਤਲਬ ਕਿ ਹੁਣ ਜਿਹੜਾ ਆਪਾਂ ਇਹਨੂੰ ਸੀਣ ਲਗਾ ਕੇ ਹੁਣ ਆਪਾਂ ਇਹਦੀ ਝੋਲੀ ਬਣਾ ਕੇ ਫਿਰ ਇਹਦੇ ਵਿੱਚ ਆਪਾਂ ਰੇਬ ਕਟਿੰਗ ਕਰਾਂਗੇ, ਠੀਕ ਹੈ ਜੀ, ਕਛਹਿਰੇ ਦੀ। ਚੌੜਾਈ ਤੁਸੀਂ ਸਿਰਫ ਦੋ ਇੰਚ ਵੱਧ ਲੈਣੀ ਆ, ਲੰਬਾਈ ਤੁਸੀਂ ਛੇ ਲੈਣੀ ਆ, ਠੀਕ ਹੈ ਜੀ। ਵੱਧ ਛੇ ਤੁਸੀਂ ਸੱਤ ਵੀ ਲੈ ਸਕਦੇ ਆ, ਕੋਈ ਉਹ ਨਹੀਂ ਹੈਗਾ, ਮਤਲਬ ਕਿ ਆਪਣੇ ਘਟੇ ਨਾ, ਵੱਧ ਭਾਵੇਂ ਜਾਵੇ, ਠੀਕ ਹੈ ਜੀ। ਤੇ ਹੁਣ ਦੇਖੋ, ਆਪਾਂ ਪੀਸ ਇਹ ਉਤਾਰ ਲਿਆ ਤੇ ਆਹ ਦੇਖੋ, ਠੀਕ ਹੈ ਜੀ। ਤੇ ਹੁਣ ਆਪਾਂ ਕੀ ਕਰਨਾ ਆ, ਜਿਹੜੀ ਆਪਣੀ ਆਹ ਚੌੜਾਈ ਵਾਲੀ ਸਾਈਡ ਆਪਾਂ ਪਹਿਲਾਂ ਇਹ ਸਿਲਾਈ ਲਗਾਉਣੀ ਆ, ਠੀਕ ਹੈ ਜੀ। ਤੇ ਹੁਣ ਜਿਹੜਾ ਆਪਣਾ ਆਹ ਸਾਈਡ ਵਾਲਾ ਕੱਪੜਾ ਇਹਨੂੰ ਆਪਾਂ ਉਤਾਰ ਦਾਂਗੇ, ਕੱਟ ਦਾਂਗੇ ਤੇ ਇਹ ਤੋਂ ਆਪਾਂ ਨੇ ਜਿਹੜਾ ਆਪਣਾ ਮੂਹਰੀਆਂ ਦਾ ਕੱਪੜਾ ਆਪਾਂ ਉਹਨੂੰ ਕੱਟਾਂਗੇ, ਠੀਕ ਹੈ ਜੀ। ਇਹਦੇ ਵਿੱਚ ਮੈਂ ਲਾਸਟਿਕ ਪਾਉਣੀ ਆ, ਠੀਕ ਹੈ ਜੀ। ਤੇ ਆਪਾਂ ਇਹ ਬੱਚੇ ਦਾ ਬਣਾਉਣਾ ਆ।
ਨਾਪ ਸੇਮ ਉਹੀ ਰਹੂਗਾ, ਤੁਸੀਂ ਨਾਲਾ ਪਾਉਣਾ ਹੈ ਜਾਂ ਇਲਾਸਟਿਕ ਪਾਉਣੀ ਹੈ, ਉਹ ਤੁਹਾਡੀ ਇੱਛਾ ਆ, ਠੀਕ ਹੈ ਜੀ। ਅਤੇ ਆਪਾਂ ਇਹਨੂੰ ਇਲਾਸਟਿਕ ਵਾਲਾ ਬਣਾਉਣਾ ਕਿਉਂਕਿ ਇਹ ਬੱਚੇ ਦਾ ਆ, ਠੀਕ ਹੈ ਜੀ। ਅਤੇ ਆਪਾਂ ਹੁਣ ਇਹ ਉਤਾਰਾਂਗੇ ਜਿਹੜੇ ਆਪਾਂ ਮੂਹਰੀਆਂ ਬਣਾਉਣੀ ਕਛਹਿਰੇ ਦੀਆਂ। ਇਹ ਆਪਾਂ ਲਾਵਾਂਗੇ ਕੱਪੜਾ ਢਾਈ ਢਾਈ ਇੰਚ ਦਾ, ਠੀਕ ਹੈ ਜੀ। ਇੱਕ ਮੂਹਰੀ ਦਾ ਢਾਈ ਇੰਚ ਦਾ ਆਪਾਂ ਲਾ ਲਈ ਚੌੜਾਈ, ਠੀਕ ਹੈ ਜੀ। ਲੰਬਾਈ ਜਿਹੜੀ, ਠੀਕ ਹੈ ਜੀ, ਢਾਈ ਇੰਚ ਦੀ ਹੋ ਗਈ। ਲਓ ਜੀ, ਇੱਦਾਂ ਕਰਕੇ ਆਪਾਂ ਨਿਸ਼ਾਨ ਲਗਾ ਲਿਆ। ਆਪਾਂ ਦੋਨਾਂ ਮੂਹਰੀਆਂ ਦੇ ਹੁਣ ਉਤਾਰ ਲੈਣੇ ਨਾਲ ਹੀ, ਠੀਕ ਹੈ ਜੀ। ਹਾਂਜੀ, ਮੂਹਰੀ ਆਪਣੇ ਕੋਲੇ ਹੈਗੀ ਹੈ ਦਸ ਇੰਚ ਤਿਆਰ, ਠੀਕ ਹੈ ਜੀ। ਦਸ ਤੋਂ ਆਪਾਂ ਨੇ ਦੋ ਢਾਈ ਇੰਚ ਇਹਨੂੰ ਵੱਧ ਲੈ ਲੈਣਾ ਆ, ਠੀਕ ਹੈ ਜੀ। ਲਓ ਜੀ, ਇੱਦਾਂ ਕਰਕੇ ਆਪਾਂ ਨੇ, ਕਿਉਂਕਿ ਆਪਣਾ ਜਿਹੜਾ ਅੰਦਰ ਵੀ ਆਪਾਂ ਇਹਨੂੰ ਕਛਹਿਰੇ ਨੂੰ ਸਿਲਾਈ ਲਗਾਉਣੀ ਆ, ਆਪਾਂ ਦੋ ਤੋਂ ਢਾਈ ਜਾਂ ਤਿੰਨ ਆਪਾਂ ਇਹਨੂੰ ਵੱਧ ਲੈ ਲਿਆ, ਠੀਕ ਹੈ ਜੀ। ਦਸ ਇੰਚ ਆਪਾਂ ਮੂਹਰੀ ਤਿਆਰ ਕਰਨੀ ਆ, ਤੇਰਾਂ ਇੰਚ ਹੋ ਗਿਆ ਸਮਝ ਲਓ, ਠੀਕ ਹੈ ਜੀ। ਇਹ ਹੋ ਗਿਆ ਆਪਣਾ ਇੱਕ ਮੂਹਰੀ ਦਾ ਕੱਪੜਾ, ਇਹ ਹੋ ਗਿਆ ਆਪਣਾ ਦੂਜੀ ਮੂਹਰੀ ਦਾ ਕੱਪੜਾ, ਠੀਕ ਹੈ ਜੀ। ਲਓ ਜੀ, ਇਹ ਕੱਪੜਾ ਆਪਣੇ ਕੋਲੇ ਬਚ ਗਿਆ, ਠੀਕ ਹੈ ਜੀ। ਇੱਥੋਂ ਆਪਾਂ ਨੇ ਛੋਟੇ ਛੋਟੀਆਂ ਚੌਰਸ ਪੀਸ ਉਤਾਰਨੇ, ਉਹ ਵੀ ਤੁਹਾਨੂੰ ਦੱਸੂਗੀ ਆਪਾਂ ਉਹ ਕਿਉਂ ਉਤਾਰਨੇ ਆ, ਠੀਕ ਹੈ ਜੀ। ਸਟਿਚਿੰਗ ਤੁਹਾਨੂੰ ਪਤਾ ਲੱਗ ਜਾਣਾ ਵੀ ਕਿੱਦਾਂ ਆਪਾਂ ਸਟਿਚਿੰਗ ਦੇ ਵਿੱਚ ਲਗਾਉਣਾ ਇਹਨਾਂ ਨੂੰ। ਇੱਦਾਂ ਆਪਾਂ ਦੋ ਪੀਸ ਉਤਾਰ ਲੈਣੇ, ਇਹ ਆਪਾਂ ਮੂਹਰੀਆਂ ਦੇ ਉੱਪਰ ਲਾਉਣੇ ਨੇ, ਠੀਕ ਹੈ ਜੀ। ਮੂਹਰੀ ਵਿੱਚ ਆਪਾਂ ਐਡ ਕਰਾਂਗੇ ਇਹਨਾਂ ਨੂੰ ਵੀ। ਚਲੋ ਜੀ, ਹੁਣ ਆਪਾਂ ਦੇਖੋ, ਤੁਹਾਨੂੰ ਮੈਂ ਦੱਸਿਆ ਸੀ ਵੀ ਆਪਾਂ ਜਿਹੜੀ ਚੌੜਾਈ ਵਾਲੀ ਸੀਣ ਆ ਪਹਿਲਾਂ ਆਪਾਂ ਉਹ ਲਗਾਉਣੀ ਆ, ਠੀਕ ਹੈ ਜੀ। ਲਓ ਜੀ, ਆਪਾਂ ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਨੇ ਜਿਹੜੀ ਇਹ ਸਿਲਾਈ ਆਪਾਂ ਇਹ ਜਿਹੜਾ ਆਪਣਾ ਦੂਜੀ ਸਾਈਡ ਆਪਣਾ ਆਪਾਂ ਕੱਟ ਲਗਾ ਲੈਣਾ ਇਸ, ਦੇਖਿਓ, ਠੀਕ ਹੈ ਜੀ। ਅਤੇ ਇਹਨੂੰ ਆਪਾਂ ਇੱਦਾਂ ਖੋਲ੍ਹਣਾ, ਦੇਖੋ, ਠੀਕ ਹੈ ਜੀ। ਪਹਿਲਾਂ ਆਪਾਂ ਇੱਧਰ ਕੱਟ ਲਗਾ ਲਿਆ ਲੰਬਾਈ ਵਾਲੀ ਸਾਈਡ ਇੱਦਾਂ, ਆਹ ਦੇਖੋ, ਠੀਕ ਹੈ ਜੀ। ਹੁਣ ਇਹ ਕੱਟ ਨੂੰ ਆਪਾਂ ਖੋਲ੍ਹ ਕੇ ਇੱਦਾਂ ਮਿਲਾ ਦੇਣਾ, ਠੀਕ ਹੈ ਜੀ। ਅਤੇ ਫਿਰ ਆਪਾਂ ਸਿਲਾਈ ਲਗਾ ਦੇਣੀ ਆ, ਦੇਖੋ, ਠੀਕ ਹੈ। ਇਹ ਹੋ ਗਈ ਆਪਣੀ ਲੰਬਾਈ ਦੀ ਨਿਸ਼ਾਨੀ, ਠੀਕ ਹੈ ਜੀ। ਇੱਦਾਂ ਆਪਾਂ ਇਹਨੂੰ ਝੋਲੀ ਜਿਹੀ ਬਣਾ ਲੈਣੀ ਆ, ਠੀਕ ਹੈ ਜੀ। ਦੋਨੋਂ ਸਾਈਡਾਂ ਤੋਂ ਆਪਾਂ ਇਹਦੇ ਸਿਲਾਈ ਲਗਾਉਣੀ ਆ, ਠੀਕ ਹੈ ਜੀ।
ਲਓ ਜੀ, ਇੱਧਰ ਵੀ ਆਪਾਂ ਨੇ ਇੱਦਾਂ ਕਰਨਾ। ਪਹਿਲਾਂ ਆਪਾਂ ਇੱਦਾਂ ਸੈਂਟਰ ਕਰ ਲਿਆ, ਦੇਖੋ ਕੱਟ ਲਗਾਉਣ ਤੋਂ ਬਾਅਦ, ਠੀਕ ਹੈ ਜੀ। ਅਤੇ ਆਪਾਂ ਕੱਟ ਦੇ ਨਾਲ ਜਿਹੜੀ ਆਪਣੀ ਸਿਲਾਈ ਆਪਾਂ ਲਗਾਈ ਉਹਨੂੰ ਆਪਾਂ ਇੱਦਾਂ ਮਿਲਾ ਦੇਣਾ, ਠੀਕ ਹੈ ਜੀ। ਅਤੇ ਇੱਦਾਂ ਆਪਾਂ ਸਿਲਾਈ ਲਗਾ ਦੇਣੀ ਆ। ਲਓ ਜੀ, ਹੁਣ ਦੋਨੋਂ ਸਾਈਡਾਂ 'ਤੇ ਆਪਣੀ ਸਿਲਾਈਆਂ ਲੱਗ ਗਈਆਂ, ਦੇਖੋ, ਠੀਕ ਹੈ ਜੀ। ਇਹ ਹੁਣ ਆਪਾਂ ਕਰਾਂਗੇ ਇਹਦੇ ਵਿੱਚ ਕਛਹਿਰੇ ਦੀ ਕਟਿੰਗ, ਠੀਕ ਹੈ ਜੀ। ਅਤੇ ਦੇਖੋ ਹੁਣ ਇਹ ਆਪਣੇ ਕੋਲੇ ਆਪਾਂ ਇੰਚੀ ਟੇਪ ਇੱਕ ਸਾਈਡ ਤੋਂ ਰੱਖ ਲੈਣਾ ਉਸੇ ਤਰ੍ਹਾਂ ਜਿਵੇਂ ਆਪਾਂ ਉੱਥੋਂ ਨਾ ਆਪਾਂ ਝੋਲੀ ਦੇ ਨਿਸ਼ਾਨ ਲਗਾਇਆ ਸੀ, ਠੀਕ ਹੈ ਜੀ, ਸੇਮ ਉਸੇ ਤਰ੍ਹਾਂ। ਅਤੇ ਹੁਣ ਆਪਾਂ ਇਹ ਨਿਸ਼ਾਨ ਲਗਾ ਦੇਣਾ ਇੱਦਾਂ ਕਰਕੇ। ਕੋਈ ਵੀ ਕੋਰਨਰ ਤੁਸੀਂ ਇੰਚੀ ਟੇਪ ਰੱਖ ਕੇ ਇੱਦਾਂ ਨਿਸ਼ਾਨ ਕੋਰਨਰ ਨਾਲ ਕੋਰਨਰ ਮਿਲਾ ਕੇ, ਠੀਕ ਹੈ ਜੀ, ਇੰਚੀ ਟੇਪ ਰੱਖ ਕੇ ਇੱਦਾਂ ਨਿਸ਼ਾਨ ਲਗਾ ਦੇਣਾ, ਠੀਕ ਹੈ। ਹੁਣ ਆਪਣੇ ਕੋਲ ਇਹ ਡਬਲ ਆ, ਦੇਖਿਓ ਜੀ, ਧਿਆਨ ਰੱਖਣਾ ਆ। ਆਪਾਂ ਉੱਪਰ ਵਾਲਾ ਪਾਸਾ ਚੱਕਣਾ, ਉੱਪਰ ਛੋਟਾ ਜਿਹਾ ਆਪਾਂ ਕੱਟ ਲਗਾ ਲੈਣਾ ਆ, ਤਾਂ ਜੋ ਆਪਣਾ ਜਿਹੜਾ ਉੱਪਰੋਂ ਜਿਹੜੀ ਆਪਣੀ ਸਿਲਾਈ ਕਟਿੰਗ ਹੋ ਜਾਵੇ ਆਪਣੀ। ਆਹ ਦੇਖੋ, ਇੱਦਾਂ ਕਟਿੰਗ ਕੱਟ ਲਾ ਲਿਆ, ਨੀਚੇ ਵਾਲਾ ਕੱਪੜਾ ਆਪਾਂ ਨੀਚੇ ਛੱਡਣਾ ਆ, ਠੀਕ ਹੈ ਜੀ। ਆਹ ਦੇਖੋ, ਇਹਨੂੰ ਆਪਾਂ ਇੱਦਾਂ ਕਟਿੰਗ ਕਰਤਾ ਉੱਪਰੋਂ। ਲਓ ਜੀ, ਹੁਣ ਦੇਖੋ ਆਪਾਂ ਇਹਨੂੰ ਖੋਲ੍ਹ ਲੈਣਾ ਇਸ ਤਰ੍ਹਾਂ ਚੱਕ ਕੇ। ਆਹ ਦੇਖੋ, ਇਹ ਹੋ ਗਈ ਆਪਣੀ ਕਛਹਿਰੇ ਦੀ ਸ਼ੇਪ ਬਣ ਗਈ, ਦੇਖੋ, ਠੀਕ ਹੈ ਜੀ। ਅਤੇ ਨੀਚੇ ਜਿਹੜੀ ਆਪਾਂ ਸਿਲਾਈਆਂ ਆਪਾਂ ਇਹਨੂੰ ਇੱਦਾਂ ਮਿਲਾ ਦੇਣਾ ਹੈ, ਦੇਖੋ ਡਬਲ ਕਰ ਲਿਆ ਆਪਾਂ ਇੱਦਾਂ, ਠੀਕ ਹੈ ਜੀ। ਅਤੇ ਹੁਣ ਆਪਾਂ ਆਸਣ ਦਾ ਨਿਸ਼ਾਨ, ਮੂਹਰੀ ਦਾ ਨਿਸ਼ਾਨ ਆਪਾਂ ਲਗਾ ਕੇ ਇਹਦੀ ਕਟਿੰਗ ਕਰਾਂਗੇ, ਠੀਕ ਹੈ ਜੀ। ਨੀਚੋਂ ਬੰਦ ਹੈ ਇਹ ਵੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਦੇਖੋ ਆਪਾਂ ਆਸਣ ਦਾ ਨਿਸ਼ਾਨ ਲਾਉਣਾ। ਆਪਾਂ ਆਸਣ ਰੱਖਣਾ ਗਿਆਰਾਂ ਇੰਚ, ਆਪਾਂ ਦੋ ਇੰਚ ਵੱਧ ਲੈ ਲਿਆ ਇਹਨੂੰ ਤੇਰ੍ਹਾਂ ਇੰਚ, ਠੀਕ ਹੈ ਜੀ। ਇੱਧਰ ਦੇਖੋ ਹੁਣ ਆਪਣੇ ਕੋਲੇ ਬਾਰਾਂ ਇੰਚ ਤਿਆਰ ਸੀ ਨਾ ਰੱਖਣਾ ਆਪਾਂ ਨੇ, ਦੇਖੋ ਆਪਣੇ ਕੋਲੇ ਚੌਦਾਂ ਇੰਚ ਪੂਰਾ ਆ ਗਿਆ, ਠੀਕ ਹੈ ਜੀ। ਲੰਬਾਈ ਤੁਸੀਂ ਭਾਵੇਂ ਇੱਕ ਇੰਚ ਵੱਧ ਰੱਖ ਲਓ, ਪਰ ਘੱਟ ਨਾ ਰੱਖਿਓ, ਠੀਕ ਹੈ ਜੀ। ਲਓ ਜੀ, ਵਿੱਚ ਤੋਂ ਆਪਾਂ ਨੇ ਆਸਣ ਰੱਖਤਾ, ਠੀਕ ਹੈ ਜੀ। ਅਤੇ ਹੁਣ ਆਪਾਂ ਇੱਥੋਂ ਮੂਹਰੀ ਦਾ ਨਿਸ਼ਾਨ ਲਗਾਵਾਂਗੇ ਨੀਚੇ, ਠੀਕ ਹੈ ਜੀ। ਬੰਦ ਵਾਲੀ ਸਾਈਡ ਤੋਂ ਆਪਾਂ ਮੂਹਰੀ ਦਾ ਨਿਸ਼ਾਨ ਲਗਾਉਣਾ। ਮੂਹਰੀ ਆਪਾਂ ਤਿਆਰ ਕਰਨੀ ਆ ਦਸ ਇੰਚ, ਠੀਕ ਹੈ ਜੀ। ਇੱਥੇ ਆਪਾਂ ਸਾਢੇ ਕੁ ਦਸ ਦਾ ਨਿਸ਼ਾਨ ਲਗਾਉਣਾ ਹੈ। ਇੱਥੇ ਆਪਾਂ ਤੁੱਕੀ ਲਾਉਣੀ ਆ, ਉਹ ਤੁਹਾਨੂੰ ਦੱਸੂਗੀ ਮੈਂ, ਠੀਕ ਹੈ ਜੀ। ਸਿਲਾਈ ਵਿੱਚ ਆਪਾਂ ਇਹਨੂੰ ਅੱਧਾ ਇੰਚ ਵੱਧ ਰੱਖ ਲਿਆ, ਠੀਕ ਹੈ ਜੀ। ਇੱਥੋਂ ਆਪਾਂ ਦੇਖੋ ਹੁਣ ਤੁਸੀਂ ਧਿਆਨ ਰੱਖਣਾ ਆ, ਹਲਕੇ ਜਿਹੇ ਵਿੱਚੋਂ ਇੱਦਾਂ ਕੈਂਚੀ ਨਾਲ ਨਾ ਇੱਦਾਂ ਇਹਨੂੰ ਕੱਟ ਲਗਾ ਲੈਣਾ, ਫਿਰ ਵਿੱਚੋਂ ਇੱਦਾਂ ਮੂਹਰੀ ਕਟਿੰਗ ਕਰ ਦੇਣੀ ਆ, ਦੇਖੋ, ਕਿਉਂਕਿ ਇਹ ਬੰਦ ਆ ਨਾ ਨੀਚੋਂ, ਠੀਕ ਹੈ ਜੀ। ਅਤੇ ਇੱਦਾਂ ਆਪਾਂ ਮੂਹਰੀ ਦੀ ਕਟਿੰਗ ਕਰ ਦੇਣੀ ਆ।
ਲਓ ਜੀ, ਠੀਕ ਹੈ। ਇੱਦਾਂ ਹੀ ਨੀਚੇ ਆਪਾਂ ਨੀਚੇ ਛੋਟਾ ਜਿਹਾ ਕੱਟ ਲਗਾ ਲੈਣਾ ਪਹਿਲਾਂ, ਠੀਕ ਹੈ। ਅਤੇ ਫਿਰ ਆਪਾਂ ਨੇ ਇੱਦਾਂ ਕਰਕੇ ਇਹਦੀ ਕਟਿੰਗ ਕਰ ਦੇਣੀ ਦੂਜੀ ਮੂਹਰੀ ਦੀ, ਠੀਕ ਹੈ ਜੀ। ਲਓ ਜੀ, ਇਹ ਹੋ ਗਈ ਆਪਣੀ ਮੂਹਰੀਆਂ ਦੀ ਕਟਿੰਗ। ਹੁਣ ਇੱਥੇ ਆਪਾਂ ਨੇਫੇ ਲਈ ਛੋਟਾ ਜਿਹਾ ਟੱਕ ਲਗਾ ਲਾਂਗੇ, ਠੀਕ ਹੈ ਜੀ। ਜਿਹੜਾ ਆਪਾਂ ਆਸਣ ਤੋਂ ਨਾਲਾ ਪਾਉਣਾ ਜਾਂ ਇਲਾਸਟਿਕ ਪਾਉਣਾ, ਕੁਛ ਵੀ ਪਾਉਣਾ ਹੈ, ਠੀਕ ਹੈ ਜੀ, ਜਿਹਨੂੰ ਆਪਾਂ ਚਿੜੀ ਕਹਿ ਦਿੰਦੇ ਹਾਂ, ਠੀਕ ਹੈ ਜੀ। ਅਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਨਾ ਹੈ, ਠੀਕ ਹੈ ਜੀ। ਸਲਵਾਰ ਦਾ ਆਪਾਂ ਦੂਸਰੇ ਲੋਟ ਫੋਲਡ ਕਰਦੇ ਹਾਂ, ਕਛਹਿਰੇ ਦਾ ਆਪਾਂ ਇਸ ਤਰ੍ਹਾਂ ਫੋਲਡ ਕਰਨਾ ਇਹਨੂੰ, ਬਰੀਕ ਬਰੀਕ ਵਿੱਚ ਨੂੰ ਮੋੜ ਕੇ, ਠੀਕ ਹੈ ਜੀ। ਦੋਨੇ ਪਾਸੇ ਆਪਾਂ ਇੱਦਾਂ ਹੀ ਮੋੜ ਲੈਣਾ ਅਤੇ ਫਿਰ ਆਪਾਂ ਜਿਹੜਾ ਨੇਫਾ ਆ ਹਲਕੇ ਹਲਕੇ ਹੱਥਾਂ ਨਾਲ ਆਪਾਂ ਇਹਨੂੰ ਫੋਲਡ ਕਰ ਦੇਣਾ, ਠੀਕ ਹੈ ਜੀ, ਕਿਉਂਕਿ ਇਹ ਰੇਬ ਹੁੰਦਾ, ਇਹਨੂੰ ਥੋੜ੍ਹਾ ਬਹੁਤਾ ਬਲ ਪੈ ਜਾਂਦਾ ਆ, ਠੀਕ ਹੈ ਜੀ। ਉਹ ਧਿਆਨ ਨਾਲ ਤੁਸੀਂ ਮੋੜਨਾ ਉਹਨੂੰ। ਦੋਨੇ ਪਾਸੇ ਆਪਾਂ ਇਸ ਤਰ੍ਹਾਂ ਹੀ ਨੇਫਾ ਫੋਲਡ ਕਰ ਲੈਣਾ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਨੇਫਾ ਆਪਣਾ ਫੋਲਡ ਕਰ ਲਿਆ ਸੀ ਅਤੇ ਆਹ ਦੇਖੋ, ਤੁਹਾਨੂੰ ਮੈਂ ਦੱਸ ਦਿੰਦੀ ਹਾਂ, ਇੱਦਾਂ ਫੋਲਡ ਕਰ ਲੈਣਾ ਹੌਲਾ ਹੌਲਾ, ਠੀਕ ਹੈ ਜੀ। ਅਤੇ ਹੁਣ ਆਪਾਂ ਬਣਾਵਾਂਗੇ ਮੂਹਰੀਆਂ, ਠੀਕ ਹੈ ਜੀ। ਮੂਹਰੀ ਤੋਂ ਕੱਪੜਾ ਆਪਾਂ ਲੈ ਲਿਆ, ਆਪਾਂ ਇੱਕ ਸਾਈਡ ਤੋਂ ਇੱਦਾਂ ਫੋਲਡ ਕਰ ਲਿਆ, ਧਿਆਨ ਨਾਲ ਦੇਖਿਓ ਇੱਥੋਂ ਤੁਸੀਂ, ਠੀਕ ਹੈ ਜੀ। ਅਤੇ ਇੱਥੋਂ ਆਪਾਂ ਨੇ ਇੱਦਾਂ ਇਹਨੂੰ ਇੱਕ ਸਾਈਡ ਤੋਂ ਅੱਧਾ ਅੱਧਾ ਇੰਚ ਵਿੱਚ ਨੂੰ ਫੋਲਡ ਕਰ ਲੈਣਾ ਪਹਿਲਾਂ। ਇਹ ਆਪਣੇ ਕੋਲ ਇੱਕ ਮੂਹਰੀ ਦਾ ਕੱਪੜਾ ਹੈ ਪਹਿਲਾਂ, ਠੀਕ ਹੈ ਜੀ। ਪਹਿਲਾਂ ਮੈਂ ਤੁਹਾਨੂੰ ਇੱਕ ਮੂਹਰੀ ਦੱਸੂੰਗੀ ਕਿੱਦਾਂ ਬਣਾਉਣੀ ਆ। ਲਓ ਜੀ, ਬਣ ਗਈ ਨਾ ਮੂਹਰੀ। ਦੇ ਹੁਣ ਆਪਾਂ ਇਹ ਫੋਲਡ ਕਰ ਲਿਆ ਇਹਨੂੰ, ਠੀਕ ਹੈ ਜੀ, ਕੱਪੜੇ ਨੂੰ। ਅਤੇ ਹੁਣ ਆਪਾਂ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ, ਤੁਹਾਨੂੰ ਮੈਂ ਦੱਸਦੀ ਹਾਂ। ਇੱਥੇ ਵੀ ਆਪਾਂ ਨੇ ਸਾਢੇ ਦਸ ਦਾ ਹੀ ਨਿਸ਼ਾਨ ਲਗਾਉਣਾ ਆ, ਠੀਕ ਹੈ ਜੀ। ਸਾਢੇ ਦਸ ਤੋਂ ਆਪਾਂ ਨੇ ਇੱਕ ਦੋ ਪੁਆਇੰਟ ਉੱਪਰ ਲੈ ਲੈਣਾ, ਕਿਉਂਕਿ ਇਹ ਰੇਬ ਹੁੰਦਾ ਆ, ਠੀਕ ਹੈ ਜੀ। ਇੱਥੇ ਆਪਾਂ ਨਿਸ਼ਾਨ ਲਗਾ ਲਿਆ। ਹੁਣ ਆਪਾਂ ਇਹਨੂੰ ਇੱਥੇ ਤੱਕ ਆਪਾਂ ਨੇ ਇੱਦਾਂ ਇਹਦੇ ਉੱਪਰ ਸਿਲਾਈ ਲਾ ਲੈਣੀ ਆਪਾਂ ਨੇ, ਦੋਨੋਂ ਫੋਲਡ ਕਰ ਡਬਲ ਰੱਖ ਕੇ ਨਾ ਇੱਦਾਂ, ਠੀਕ ਹੈ ਜੀ। ਜਿੰਨੀ ਆਪਾਂ ਨੂੰ ਮੂਹਰੀ ਚਾਹੀਦੀ ਉਹ ਆਪਣੇ ਕੋਲ ਖੁੱਲ੍ਹੀ ਆ, ਅਤੇ ਬਾਕੀ ਆਪਾਂ ਨੇ ਇਸ ਤਰ੍ਹਾਂ ਬੰਦ ਕਰਕੇ ਸਿਲਾਈ ਲਗਾ ਦੇਣੀ ਆ, ਠੀਕ ਹੈ। ਡਬਲ ਸਿਲਾਈ ਲੱਗ ਗਈ। ਹੁਣ ਆਪਾਂ ਇਹਨੂੰ ਖੋਲ੍ਹਣਾ ਇਸ ਤਰ੍ਹਾਂ, ਦੇਖੋ ਖੋਲ੍ਹ ਲਿਆ। ਹੁਣ ਆਪਾਂ ਇਹਨੂੰ ਕੱਪੜੇ ਨੂੰ ਜਿਹੜਾ ਆਪਣੇ ਕੋਲ ਬਰੀਕ ਬਰੀਕ ਮੋੜਾ ਉਹਨੂੰ ਇੱਕ ਸਾਈਡ 'ਤੇ ਕਰਕੇ ਇੱਦਾਂ ਆਪਾਂ ਜਿਹੜੀ ਇਹ ਤੁੱਕੀ ਆ ਇਹਨੂੰ ਆਪਾਂ ਰੱਖਣਾ ਆ, ਠੀਕ ਹੈ ਜੀ। ਇਹਦੇ ਉੱਪਰ ਹੀ, ਥੱਲੇ ਨਹੀਂ ਕਰਨੀ ਇਹ, ਜਾਣੀ ਕੱਪੜੇ ਦੇ ਉੱਪਰ ਹੀ ਰੱਖਣੀ ਆ ਇਹਨੂੰ ਆਪਾਂ ਇਹਨੂੰ, ਠੀਕ ਹੈ ਜੀ। ਇੱਦਾਂ ਰੱਖ ਕੇ ਆਪਾਂ ਨੇ ਇੱਦਾਂ ਦੇਖੋ ਥੋੜ੍ਹੀ ਜਿਹੀ ਇੱਕ ਸਾਈਡ ਤੋਂ ਇੱਦਾਂ ਕਰਕੇ ਵੀ ਸ਼ੇਪ ਬਣਾ ਦੇਣੀ ਆਪਾਂ ਇੱਦਾਂ ਕਰਕੇ ਅਤੇ ਇੱਦਾਂ, ਠੀਕ ਹੈ ਜੀ। ਇਹ ਆਪਾਂ ਤਾਂ ਲਗਾਉਂਦੇ, ਇੱਥੋਂ ਆਪਣਾ ਕਛਹਿਰਾ ਜਿਹੜਾ ਪੱਕਾ ਹੋ ਜਾਂਦਾ, ਜ਼ਿਆਦਾ ਕਰਕੇ ਕਛਹਿਰੇ ਇੱਥੋਂ ਫਟ ਜਾਂਦੇ, ਮੂਹਰੀ ਪੱਕੀ ਹੋ ਜਾਂਦੀ ਹੈ, ਠੀਕ ਹੈ ਜੀ, ਸਾਈਡ ਤੋਂ।
ਲਓ ਜੀ, ਇਹ ਆਪਾਂ ਲਗਾਤੀ ਇੱਦਾਂ। ਅਤੇ ਹੁਣ ਤੁਹਾਨੂੰ ਦੱਸਾਂਗੇ ਆਪਾਂ ਕਿੱਦਾਂ ਇਹ ਅਟੈਚ ਕਰਨੀ ਆ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਕਰਾਂਗੇ ਇਹਦੇ ਅਟੈਚ। ਆਪਾਂ ਨੇ ਫੋਲਡ ਕਰ ਲਿਆ ਸੀ, ਠੀਕ ਹੈ ਜੀ। ਆਹ ਦੇਖੋ, ਕਛਹਿਰਾ ਆਪਣਾ ਸਿੱਧਾ ਆ, ਧਿਆਨ ਰੱਖਣਾ ਆ। ਇਹ ਆਪਾਂ ਇੱਦਾਂ ਰੱਖਣਾ, ਦੇਖੋ, ਠੀਕ ਹੈ, ਇਸ ਤਰ੍ਹਾਂ ਕਰਕੇ, ਠੀਕ ਹੈ ਜੀ। ਕਛਹਿਰੇ ਦੀ ਮੂਹਰੀ ਜਿਹੜੀ ਆਪਣੀ ਇੱਕ ਸਾਈਡ ਤੋਂ ਆਪਣਾ ਮਤਲਬ ਜਿਹੜਾ ਆਪਣਾ ਅੰਦਰ ਵਾਲੀ ਸਾਈਡ ਤੋਂ ਆਪਾਂ ਨੇ ਇੱਦਾਂ ਰੱਖ ਲਿਆ। ਦੇਖੋ, ਜਿਹੜਾ ਆਪਾਂ ਨੇ ਅੱਧਾ ਇੰਚ ਵੱਧ ਰੱਖਿਆ ਸੀ ਉਹ ਆਪਣਾ ਤੁੱਕੀ ਦੇ ਉੱਪਰ ਆ ਜਾਣਾ ਆ, ਠੀਕ ਹੈ ਜੀ। ਦਸ ਇੰਚ ਆਪਣੀ ਮੂਹਰੀ ਤਿਆਰ ਰਹਿ ਜਾਣੀ ਆ, ਠੀਕ ਹੈ ਜੀ। ਅਤੇ ਇੱਦਾਂ ਆਪਾਂ ਨੇ ਰੱਖ ਲੈਣਾ। ਦੇਖੋ, ਬਰੀਕ ਜਿਹਾ ਮੋੜ ਕੇ ਰੱਖਣਾ ਤੁੱਕੀ ਦੇ ਉੱਪਰ, ਤੁੱਕੀ ਜਿਹੜੀ ਆਪਣੀ ਦਿਖੇ ਜਾਣੀ ਕਿ, ਠੀਕ ਹੈ ਜੀ। ਇੱਦਾਂ ਆਪਾਂ ਬਰੀਕ ਬਰੀਕ ਜਿਹੜਾ ਮੋੜ ਲੈਣਾ ਆ, ਠੀਕ ਹੈ ਜੀ। ਨੀਚੇ ਆਪਣੀ ਮੂਹਰੀ ਜਿਹੜੀ ਆਪਾਂ ਨੇ ਉਹ ਪੁੱਠੀ ਰੱਖੀ ਹੋਈ ਆ ਅਤੇ ਕਛਹਿਰਾ ਆਪਣਾ ਸਿੱਧਾ ਆ ਉੱਪਰ, ਇਹ ਧਿਆਨ ਰੱਖਣਾ ਆ, ਠੀਕ ਹੈ ਜੀ। ਇੱਦਾਂ ਆਪਣਾ ਇਹ ਆਪਾਂ ਗੁਲਾਈ ਦੇ ਵਿੱਚ ਸਾਰੀ ਸਿਲਾਈ ਇੱਦਾਂ ਘੁਮਾ ਦੇਣੀ ਆ, ਬਰੀਕ ਬਰੀਕ ਮਤਲਬ ਆਪਾਂ ਮੋੜ ਕੇ ਇਹਨੂੰ ਗੁਲਾਈ ਦੇ ਵਿੱਚ ਆਪਣੀ ਸਿਲਾਈ ਘੁੰਮ ਜਾਣੀ ਸਾਰੀ, ਠੀਕ ਹੈ ਜੀ। ਇਹ ਸਿਲਾਈ ਆਪਾਂ ਬਿਲਕੁਲ ਸਫਾਈ ਨਾਲ ਲਗਾਉਣੀ ਹੈ ਤਾਂ ਜੋ ਮੂਹਰੀ ਦੇ ਉੱਪਰ ਕੋਈ ਵਲ ਨਾ ਪਵੇ, ਠੀਕ ਹੈ ਜੀ। ਨਾਲ ਦੀ ਨਾਲ ਇੱਦਾਂ ਆਪਾਂ ਸਾਫ਼ ਮਤਲਬ ਵਲ ਕੱਢੀ ਜਾਣੇ ਵਿੱਚੋਂ, ਸਫਾਈ ਦੇ ਨਾਲ ਸਿਲਾਈ ਲੱਗੂਗੀ ਤਾਂ ਕਛਹਿਰੇ ਦੀ ਮੂਹਰੀ ਵੀ ਜਿਹੜੀ ਸਫਾਈ ਨਾਲ ਬਣੂਗੀ, ਠੀਕ ਹੈ ਜੀ। ਇੱਦਾਂ ਆਪਾਂ ਨਾਲ ਨਾਲ ਸੈੱਟ ਕਰਕੇ ਦੇਖ ਲੈਣਾ ਵੀ ਸਹੀ ਵੀ ਹੈ, ਠੀਕ ਹੈ ਜੀ। ਤੁਸੀਂ ਤਰੀਕਾ ਇਹੀ ਲਓਗੇ ਤਾਂ ਬਿਲਕੁਲ ਵੀ ਕਦੇ ਵਲ ਨਹੀਂ ਪਊਗਾ, ਠੀਕ ਹੈ ਜੀ। ਲਓ ਜੀ, ਦੇਖੋ ਕੋਈ ਵਲ ਨਹੀਂ ਨਾ ਹੈਗਾ, ਦੇਖ ਲਓ। ਖਿੱਚਣਾ ਨਹੀਂ ਹੈ ਕੱਪੜੇ ਨੂੰ ਬਿਲਕੁਲ, ਆਪਾਂ ਲੂਜ਼ ਲੂਜ਼ ਰੱਖਦੇ ਇਹਨੂੰ ਆਪਾਂ ਨੇ ਇਸ ਤਰ੍ਹਾਂ ਫੋਲਡਿੰਗ ਕਰੀ ਜਾਣੀ ਹੈ, ਠੀਕ ਹੈ ਜੀ। ਕਿਉਂਕਿ ਇਹ ਰੇਬ ਹੁੰਦਾ, ਇਹ 'ਚ ਵਲ ਪੈ ਵੀ ਜਾਂਦਾ ਹੈ, ਪਰ ਇਹਨੂੰ ਜਿੰਨਾ ਆਪਾਂ ਸਫਾਈ ਨਾਲ ਕਰਾਂਗੇ, ਹੌਲੀ ਹੌਲੀ ਕਰਾਂਗੇ, ਵਧੀਆ ਬਣ ਜਾਂਦਾ ਹੈ, ਠੀਕ ਹੈ ਜੀ। ਆਹ ਦੇਖੋ, ਇੱਦਾਂ ਆਪਾਂ ਸਿਲਾਈ ਜਿਹੜੀ ਆਪਣੀ ਤੁੱਕੀ ਦੇ ਉੱਪਰ ਫਿਰ ਘੁੰਮ ਕੇ ਆ ਗਈ, ਠੀਕ ਹੈ ਜੀ। ਹੁਣ ਇੱਥੇ ਆਪਾਂ ਨੂੰ ਦੋ ਤਿੰਨ ਸਿਲਾਈਆਂ ਇਕੱਠੀਆਂ ਲਾ ਦੇਣੀਆਂ ਤੁੱਕੀ ਦੇ ਉੱਪਰ, ਠੀਕ ਹੈ ਜੀ। ਆਹ ਦੇਖਿਓ, ਤਿੰਨ ਚਾਰ ਸਿਲਾਈਆਂ ਜਿਹੜੀਆਂ ਲਾ ਦਿਓ ਇਹਦੇ ਉੱਪਰ ਤਾਂ ਜੋ ਇਹ ਪੱਕੀ ਹੋ ਜਾਵੇ, ਇੱਥੋਂ ਕਛਹਿਰਾ ਜਿਹੜਾ ਆ ਫਟੇ ਨਾ, ਠੀਕ ਹੈ ਜੀ। ਲਓ ਜੀ, ਅਤੇ ਹੁਣ ਆਪਾਂ ਸਿਲਾਈ ਇੱਕ ਪੈਰ ਪੈਰ ਦੀ ਹੋਰ ਲਗਾ ਦਾਂਗੇ, ਠੀਕ ਹੈ ਜੀ। ਬਾਕੀ ਤੁਹਾਡੀ ਇੱਛਾ, ਤੁਸੀਂ ਦੋ ਲਗਾਉਣੀ ਆ ਜਾਂ ਤਿੰਨ ਲਗਾਉਣੀਆਂ ਨੇ, ਠੀਕ ਹੈ ਜੀ। ਇੱਦਾਂ ਆਪਾਂ ਇੱਕ ਸਿਲਾਈ ਹੋਰ ਲਗਾ ਦਾਂਗੇ, ਠੀਕ ਹੈ ਜੀ।
ਲਓ ਜੀ, ਆਪਾਂ ਦੋ ਹੀ ਸਿਲਾਈ ਲਗਾਉਣੀ ਹੈ ਸਿਰਫ ਇਹਦੇ ਉੱਪਰ, ਠੀਕ ਹੈ ਜੀ। ਤੇ ਹੁਣ ਆਪਾਂ ਦੱਸਾਂਗੇ ਤੁਹਾਨੂੰ ਨੀਚੇ ਆਪਾਂ ਕਿੱਦਾਂ ਹੁਣ ਫੋਲਡ ਕਰਨਾ ਇਹਨੂੰ, ਠੀਕ ਹੈ ਜੀ। ਲਓ ਜੀ, ਆਹ ਦੇਖੋ, ਹੁਣ ਆਪਾਂ ਇਹਨੂੰ ਪੁੱਠਾ ਕਰ ਲਿਆ ਇਸ ਤਰ੍ਹਾਂ, ਠੀਕ ਹੈ। ਪਹਿਲਾਂ ਸਿੱਧਾ ਦੇਖੋ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਇੱਦਾਂ ਕਰੋ, ਦੇਖੋ ਫੋਲਡਿੰਗ ਕਰ ਲਿਆ ਨਾ ਪੁੱਠਾ ਕਰਕੇ। ਹੁਣ ਆਪਾਂ ਨੇ ਇਹਨੂੰ ਇੱਦਾਂ ਫੋਲਡ ਕਰਨਾ, ਜਿਹੜਾ ਕੱਪੜਾ ਆਪਣਾ ਸਾਈਡ 'ਤੇ ਆਪਾਂ ਦੋ ਢਾਈ ਇੰਚ ਵੱਧ ਰੱਖਿਆ ਸੀ, ਠੀਕ ਹੈ ਜੀ। ਤੇ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਆਦੇ ਫੋਲਡ ਕਰ ਲਿਆ, ਠੀਕ ਹੈ ਜੀ। ਤੇ ਹੁਣ ਆਪਾਂ ਲਗਾਵਾਂਗੇ ਸਿਲਾਈ। ਥੋੜ੍ਹਾ ਛੱਡ ਦੇਣਾ ਕਿਉਂਕਿ ਆਪਾਂ ਉੱਧਰੋਂ ਵੀ ਫੋਲਡ ਕਰਨਾ ਜਦੋਂ ਸਿਲਾਈ ਨੇ ਘੁੰਮ ਕੇ ਆਉਣਾ ਉੱਪਰ ਦੀ, ਠੀਕ ਹੈ ਜੀ। ਤੇ ਆਹ ਦੇਖੋ, ਇੱਥੋਂ ਵੀ ਇੱਦਾਂ ਫੋਲਡ ਕਰ ਲਿਆ, ਠੀਕ ਹੈ। ਲਓ ਜੀ, ਠੀਕ ਹੈ ਜੀ। ਸਿਲਾਈ ਦੇ ਆਪਾਂ ਇੱਦਾਂ ਬਿਲਕੁਲ ਥੋੜ੍ਹਾ ਥੋੜ੍ਹਾ ਕੱਪੜਾ ਆਪਾਂ ਵਿੱਚ ਨੂੰ ਫੋਲਡਿੰਗ ਕਰਦੇ ਜਾਣਾ ਅਤੇ ਆਪਾਂ ਸਿਲਾਈ ਲਗਾਉਂਦੇ ਜਾਣਾ, ਠੀਕ ਹੈ ਜੀ। ਆਪਣੇ ਕੋਲ ਇਹ ਸਿਰਫ ਦੋ ਦੋ ਇੰਚ ਮਤਲਬ ਕਿ ਚੌੜਾਈ ਜਿਹੜੀ ਮੂਹਰੀ ਦੀ ਆਪਣੇ ਕੋਲ ਇੱਦਾਂ ਬਚ ਗਿਆ, ਕੱਪੜਾ ਰੱਖ ਕੇ ਆਪਾਂ ਨੇ ਫੋਲਡ ਕਰਨਾ ਹੈ, ਠੀਕ ਹੈ ਜੀ। ਜ਼ਿਆਦਾ ਨਹੀਂ ਇਹਨੂੰ ਫੋਲਡਿੰਗ ਕਰਨਾ ਹੁੰਦਾ, ਠੀਕ ਹੈ ਜੀ। ਇਹ ਆਪਣੇ ਕੋਲ ਜੈਂਟਸ ਦਾ ਕਛਹਿਰਾ ਕਿਉਂਕਿ, ਅਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਇੱਦਾਂ ਮਤਲਬ ਕਿ ਐਨ ਜਿਵੇਂ ਬੰਦੇ ਬਾਹਰ ਪਾਉਂਦੇ ਆ ਅਤੇ ਇਸ ਤਰ੍ਹਾਂ ਆਪਾਂ ਵੀ ਉਹੀ ਇਹਨੂੰ ਸ਼ੇਪ ਦੇ ਵਿੱਚ ਆਪਾਂ ਇਹਨੂੰ ਬਣਾਇਆ ਆ, ਠੀਕ ਹੈ ਜੀ। ਲਓ ਜੀ, ਇਹ ਆਪਣੀ ਮੂਹਰੀ ਬਣ ਕੇ ਰੈਡੀ ਹੈ ਜੀ, ਠੀਕ ਹੈ। ਲਓ ਜੀ, ਇੱਥੋਂ ਆਪਾਂ ਇੱਦਾਂ ਫੋਲਡ ਕਰਤਾ, ਠੀਕ ਹੈ ਜੀ। ਲਓ ਜੀ, ਠੀਕ ਹੈ। ਆਹ ਦੇਖੋ ਮੂਹਰੀ ਆਪਣੀ, ਠੀਕ ਹੈ ਜੀ। ਵਿੱਚੋਂ ਵੀ ਆਪਣਾ ਕੋਈ ਵਲ ਨਹੀਂ, ਕੁਛ ਨਹੀਂ ਹੈਗਾ, ਬਿਲਕੁਲ ਸਫਾਈ ਨਾਲ ਬਣ ਕੇ ਰੈਡੀ ਹੋਇਆ, ਠੀਕ ਹੈ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੀ ਵੀਡੀਓ ਲੱਗੀ, ਠੀਕ ਹੈ ਜੀ। ਲਾਈਕ ਕਰਿਓ, ਸ਼ੇਅਰ ਕਰਿਓ ਜੀ।